ਵੀ ਮੈਂ ਅੰਬਰਸਰ ਦੀ ਫੋਟੋ ਮੈਂ ਵੀ ਕੱਢਣੀ, ਜਿੱਦਾਂ ਉਹ ਕੱਢਦੀਆਂ ਕੁੜੀਆਂ ਬੈਠੀਆਂ। ਤਾਂ ਮੇਰੀ ਮੰਮੀ ਨੇ ਮੈਨੂੰ, ਬੀਬੀ ਨੇ ਲਿਆ ਕੇ ਦੇ ਦਿੱਤਾ ਕੱਪੜਾ, ਕਹਿੰਦੀ ਲੈ ਕੱਢ ਲੈ। ਮੈਂ ਸਿਤਾਰੇ ਮੰਗਾਏ, ਮੋਤੀ ਮੰਗਾਏ, ਸਾਰੇ ਲੈ ਕੇ ਉਹਨਾਂ ਦੇ ਕੋਲ ਨੂੰ ਗਈ, ਸਾਰੇ ਨਮੂਨਾ ਲਾਇਆ। ਫਿਰ ਉਹ ਸਾਰਾ ਉਹ ਇਕੱਠੀਆਂ ਨੇ ਬੈਠ ਬੈਠ ਕੱਢਿਆ ਸਾਰਾ, ਉਹਨੇ ਵੀ ਕੱਢਿਆ, ਮੈਂ ਵੀ ਕੱਢਿਆ।
ਅੱਛਾ। ਅੱਛਾ।
ਤਾਂ ਫਿਰ ਇੱਕ ਆਗਰੇ ਦੇ ਤਾਜ ਮਹਿਲ ਦੀ ਫੋਟੋ ਬਣਾਈ ਲਿਆਂਦੀ, ਉਹ ਸਾਰਾ ਕੱਢਿਆ। ਉਹ ਵੀ ਤਕੜਾ ਸਰ ਨਹੀਂ, ਫੋਟੋ ਹੀ ਫੋਟੋ, ਜਿੱਦਾਂ ਇਹ ਫੋਟੋ ਨਹੀਂ ਲੱਗੀ ਇੱਦਾਂ ਫੋਟੋ ਬਣਾਈ।
ਅੱਛਾ, ਚਾਦਰ ਤੇ? ਅੱਛਾ। ਅੱਛਾ, ਫੋਟੋ ਬਣਾਈ। ਅੱਛਾ।
ਉਹ ਵੀ ਇੱਦਾਂ ਕੱਢ ਕੱਢ ਬਣਾਇਆ। ਤਕੜਾ ਤਕੜਾ ਚਿਰ ਲੱਗੀਆਂ ਰਹੀਆਂ ਉਹਨਾਂ ਨੂੰ ਬਣਾਉਣ।
ਹਾਂ।
ਕਹਿਣਾ ਮੁੱਕ ਵੀ ਜਾਊਗਾ ਕਦੇ।
ਅੱਗੇ ਕੁੜੀਆਂ ਏਦਾਂ ਲਕੋ ਵੀ ਲੈਂਦੀਆਂ ਸੀ ਆਪਣੇ?
ਹੋਰ ਨਮੂਨੇ ਲਕੋ ਲੈਂਦੀਆਂ ਸੀਗੀਆਂ, ਕਹਿੰਦੀਆਂ ਅਸੀਂ ਨਹੀਂ ਨਮੂਨਾ ਦੇਣਾ ਇਹਨਾਂ ਨੂੰ।
ਹਾਂ। ਅੱਛਾ।
ਤਾਂ ਫਿਰ ਮੈਂ ਕਹਿਣਾ ਤੁਸੀਂ ਕੱਢਦੀਆਂ, ਮੈਨੂੰ ਵੀ ਦੇ ਦੇਵੋ, ਵੀ ਮੈਂ ਵੀ ਇੱਦਾਂ ਦਾ ਕੱਢ ਲਵਾਂ।
ਆਹ ਵੀ ਇੱਕ ਦੂਜੇ ਦੇ ਮੰਗਣੇ ਸਾਰੀਆਂ ਨੇ।
ਆਹੋ, ਫਿਰ ਦੇ ਵੀ ਦੇਣੇ, ਕਹਿਣਾ ਚੱਲ ਉਹ ਵੀ ਲਾ ਲਵੇ ਨਮੂਨਾ।
ਅੱਛਾ। ਅੱਛਾ।
ਤੇ ਉਹ ਨਮੂਨਾ ਲਾ ਲੈਣਾ, ਲਾ ਕੇ ਫਿਰ ਜਿੰਨਾ ਚਿਰ ਨਮੂਨਾ ਰਹਿਣਾ ਉਨਾ ਚਿਰ ਕੱਢੀ ਜਾਣਾ ਉਹਨਾਂ ਦੇ ਕੋਲ, ਨਹੀਂ ਘਰੀ ਬਹਿ ਕੇ ਵੀ ਕੱਢ ਲੈਣੇ ਆਪਣੇ।
ਹਾਂ, ਕੱਢ ਲੈਣਾ।
ਹੈਂ।
ਰੋਜ਼ ਇਕੱਠੀਆਂ ਹੋ ਕੇ ਬੈਠਣਾ।
ਆਹੋ, ਰੋਜ਼ੇ ਬਹਿੰਦੀਆਂ ਤੀਆਂ। ਫਿਰ ਸਰਾਤੇ ਲੈਣੇ,
ਅੱਛਾ, ਉਹ ਕੀ ਹੁੰਦੇ ਸਰਾਤੇ?
ਚਰਖੇ ਕੱਤਣੇ ਰਾਤ ਨੂੰ, ਦਿਨਾਂ ਨੂੰ ਕੰਮ ਕਰਨਾ, ਰਾਤ ਨੂੰ ਚਰਖੇ ਕੱਤਣੇ।
ਅੱਛਾ ਅੱਛਾ। ਅੱਛਾ।
ਉਹ ਸਾਰੇ ਰਾਤ ਨੂੰ ਗੰਨੇ ਲੈ ਕੇ ਜਾਣਾ ਕੋਲ, ਦਾਣੇ ਬਣਾ ਕੇ ਜਾਣਾ ਲੈ ਕੇ।
ਅੱਛਾ, ਫਿਰ ਜੇ ਭੁੱਖ ਲੱਗ ਗਈ ਹੈਂ?
ਜੇ ਭੁੱਖ ਲੱਗ ਗਈ ਨਾ, ਇਹ ਗੱਲੀ ਗੱਲੀ ਨੀਂਦ ਨਹੀਂ ਆਉਂਦੀ ਪਈ। ਜਾਂ ਸਾਰਾ ਸਰਾਤਾ ਲੈ ਹੋ ਜਾਣਾ, ਫਿਰ ਮਗਰੋਂ ਗੰਨੇ ਬਹਿ ਕੇ ਚੂਪਣੇ ਇਕੱਠੀਆਂ ਹੋ ਕੇ।
ਅੱਛਾ। ਅੱਛਾ, ਸਰਾਤੇ ਮਤਲਬ ਜਾਂ ਚਰਖਾ ਕੱਤ ਹੋ ਜਾਣਾ।
ਆਹੋ, ਜਾਣੀ ਪਹਿਲਾਂ ਤੇ ਲਾ ਕੇ ਫਿਰ ਸਾਰੀ ਰਾਤ ਸਵੇਰ ਨੂੰ ਚਾਰ ਕੁ ਵਜੇ ਹਟਣਾ ਕੱਤਦੀਆਂ ਨੇ।
ਅੱਛਾ।
ਐਡੇ ਐਡੇ ਦੂਏ ਭਰ ਲੈਣੇ ਗੋਲੇ ਗਲੋਟਿਆਂ ਨਾਲ।
ਹਾਂ। ਫਿਰ ਸਵੇਰ ਨੂੰ ਉੱਠਣਾ, ਛੇਤੀ ਉੱਠ ਜਾਣਾ।
ਸਵੇਰ ਨੂੰ ਜਰਾ ਆਹੋ, ਫਿਰ ਵੀ ਉੱਠਣਾ, ਦਿਨਾਂ ਨੂੰ ਪੈ ਲੈਣਾ ਘੜੀ ਭਰ।
ਅੱਛਾ, ਦਿਨਾਂ ਨੂੰ ਪਹਿਲਾਂ।
ਤਾਂ ਲਗਾਤਾਰ ਵੀ ਸਰਾਤੇ ਲੈਂਦੀਆਂ ਰਹਿੰਦੀਆਂ, ਦਸ ਦਸ ਜਣੀਆਂ ਵੀ ਹੁੰਦੀਆਂ ਤੀਆਂ ਸਰਾਤੇ 'ਚ।
ਅੱਛਾ।
ਹੁਣ ਕੋਈ ਸਰਾਤੇ ਲੈਂਦੀਆਂ?
ਅੱਛਾ। ਹਾਂ, ਹੁਣ ਤਾਂ ਕੋਈ ਵੀ ਨਹੀਂ ਜਾਣਦੀਆਂ ਵੀ ਨਹੀਂ।
ਜਾਣਦੀਆਂ ਵੀ ਨਹੀਂ। ਫੇਰ ਨਾ ਕੋਈ ਕੱਤਦੀਆਂ।
ਪਹਿਲਾਂ ਵਧੀਆ ਜ਼ਮਾਨਾ ਸੀ ਕਿ ਹੁਣ ਵਧੀਆ ਹੈ?
ਵਧੀਆ ਪਹਿਲਾਂ ਵੀ ਸੀਗਾ ਜੀ, ਵਧੀਆ ਹੀ ਤਾਂ ਪਹਿਲਾਂ ਵੀ, ਪਹਿਲਾਂ ਬਥੇਰਾ ਵਧੀਆ ਤਾ।
ਪਹਿਲਾਂ ਜ਼ਿਆਦਾ ਵਧੀਆ ਸੀ। ਪਹਿਲਾਂ ਵਧੀਆ ਸੀ। ਹਾਂ।
ਸਾਰੀਆਂ ਨਹੀਂ ਕਹਿਣਾ ਕਿਹੜੇ ਅਸੀਂ ਭਾਈ ਵੇਲੀ ਨਹੀਂ ਕਹਿਣਾ ਅਸੀਂ ਨਹੀਂ ਫਲਾਨੇ ਬੰਦੇ ਨੂੰ ਹਟਾਉਣਾ, ਇੰਨੀਆਂ ਜਣੀਆਂ ਹੋਈਆਂ ਵਾ ਰਹਿਣ ਦੇ। ਮੈਂ ਕਹਿਣਾ ਚੱਲ ਹੋਊ ਕਿਹੜੇ, ਮੈਨੂੰ ਵੀ ਲਾ ਲਿਆ ਕਰੋ, ਮੈਂ ਵੀ ਕੱਤਿਆ ਕਰਨਾ। ਤੂੰ ਕਹਿਣਾ ਕੱਤਿਆ ਕਰੂੰਗੀ, ਮੈਂ ਕਹਿਣਾ ਹੋਰ ਮੈਂ ਕੱਤਦੀ ਹਾਂ, ਮੈਂ ਘਰ ਵੀ ਕੱਤਦੀ ਹਾਂ, ਮੈਂ ਇੱਥੇ ਵੀ ਕੱਤਿਆ ਕਰਨਾ।
ਹੂੰ। ਫਿਰ ਲਾ ਲੈਣਾ।
ਆਹੋ, ਤਾਂ ਫੇਰ ਇੱਕ ਦੂਜੀ ਦੇ ਮੋਹਰੇ ਬਾਜ ਬਾਜੀਆਂ ਨੇ ਚੁੱਪ ਕਰਕੇ ਤੂੜ ਵੱਟ ਛੱਡਣੀ, ਵੀ ਮੈਂ ਮੋਹਰੇ ਆਪਣੀਆਂ ਪੂਣੀਆਂ ਮੁਕਾ ਲਵਾਂ, ਮੈਂ ਮੋਹਰੇ ਆਪਣੀਆਂ ਪੂਣੀਆਂ ਮੁਕਾ ਲਵਾਂ, ਇੱਦਾਂ ਕਰਨੀ।
ਮੂਹਰੇ ਹੋ ਜਾਣਾ। ਹਾਂ, ਮੈਂ ਮੂਹਰੇ ਮੁਕਾ ਲਵਾਂ। ਅੱਛਾ। ਹੂੰ।
ਫਿਰ ਹੁਣ ਬਹਿ ਜਾਣਾ ਪਹਿਲਾਂ ਕਾ ਕੱਤ ਕੇ, ਜਿਨ੍ਹਾਂ ਦੇ ਰਹਿ ਜਾਣੇ ਉਹ ਰਹਿ ਵੀ ਜਾਣੀਆਂ, ਕਹਿਣਾ ਚੱਲ ਅਸੀਂ ਮੋੜ ਕੇ ਲੈ ਜਾਣੀਆਂ ਇੱਦਾਂ ਹੀ।
ਹਾਂ। ਆਹੋ। ਕਈ ਗੱਲਾਂ ਹੀ ਕਰਦੀਆਂ ਰਹਿ ਜਾਂਦੀਆਂ ਹੋਣੀਆਂ।
ਨਹੀਂ ਗੱਲਾਂ ਕਰੀ ਜਾਣੀ, ਗੱਲਾਂ ਤਾਂ ਜਰਾ ਕੁ ਕਰਨੀਆਂ ਬਹਿ ਕੇ ਬਸ, ਫੇਰ ਨਹੀਂ ਜਦੇ ਫੇਰ ਲੱਗ ਪੈਣਾ।
ਹਾਂ। ਅੱਛਾ। ਅੱਛਾ, ਫਿਰ ਆਪਣਾ ਕੰਮ। ਅੱਛਾ।
ਗੀਤ ਗਾਣੇ, ਗੀਤ ਬਹੁਤ ਗਾਉਂਦੀਆਂ ਹੁੰਦੀਆਂ ਤੀਆਂ, ਬਾਬਿਆਂ ਦੇ ਗੀਤ ਗਾਣੇ,
ਅੱਛਾ, ਕੱਤਦੀਆਂ ਨੇ। ਅੱਛਾ।
ਇੱਕ ਗੀਤ ਗਾ ਕੇ ਇੱਕ ਗੀਤ ਗਾ ਕੇ ਲਾਏ।
ਘੋੜੀਆਂ ਗਾਣੀਆਂ। ਹੈਂ, ਇੱਦਾਂ ਦੇ ਸਾਰੇ ਕੰਮ ਕਰਨੇ ਮਤਲਬ।
ਠੀਕ ਹੈ, ਠੀਕ ਹੈ।
ਹੈਂ, ਸਰਾਤੇ ਤਾਂ ਕਈ ਵਾਰ ਲਾਏ ਮੈਂ ਉੱਥੇ।
ਠੀਕ ਹੈ, ਚਲੋ ਵਾਹਿਗੁਰੂ ਜੀ, ਜੇ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਹੋਵੇ, ਇਹ ਮੇਰੇ ਤਾਈ ਜੀ ਹੈ, ਫਿਰ ਕਮੈਂਟ ਵੀ ਕਰਿਓ, ਸਾਨੂੰ ਦੱਸਿਓ ਕਿੱਦਾਂ ਦਾ ਲੱਗਾ ਸਾਡਾ ਬਲੌਗ।
ਹਾਂ।
ਵਾਹਿਗੁਰੂ ਜੀ।